ਹਿੰਦੂ ਯੁਵਾ ਵਾਹਿਨੀ punjab ਪ੍ਰਧਾਨ ਵਰਿੰਦਰ ਕੁਮਾਰ ਗੁਪਤਾ ਦੀ ਦੇਖ ਰੇਖ ਦੇ ਵਿੱਚ ਸ਼ਹੀਦ ਭਗਤ ਸਿੰਘ ਚੌਂਕ ਪਟਿਆਲਾ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਵਿਰੋਧ ਜਤਾਉਂਦੇ ਹੋਏ ਵਰਿੰਦਰ ਕੁਮਾਰ ਗੁਪਤਾ ਨੇ ਕਿਹਾ ਕਿ ਜਿਸ ਤਰ੍ਹਾਂ ਫਗਵਾੜਾ ਅਤੇ ਅੰਮ੍ਰਿਤਸਰ ਦੇ ਵਿੱਚ ਬੁੱਚੜਖਾਨਾ ਆਮ ਸਨਾਤਨੀ ਭਾਈਆਂ ਦੇ ਵੱਲੋਂ ਫੜਿਆ ਗਿਆ ਹੈ, ਜਿਸ ਦੇ ਵਿੱਚ ਬਕਾਇਦਾ ਕੋਲਡ ਰੂਮ ਬਣਾ ਕੇ ਹਜ਼ਾਰਾਂ ਹੀ ਗਊਆਂ ਨੂੰ ਕੱਟ ਕੇ ਉਹਨਾਂ ਦੇ ਮਾਂਸ ਦੀ ਪੈਕਿੰਗ ਕਰਕੇ ਉੱਥੋਂ ਐਕਸਪੋਰਟ ਕੀਤਾ ਜਾਂਦਾ ਸੀ। ਉਹਨਾਂ ਨੇ ਦੱਸਿਆ ਕਿ ਮਾਂਸ ਤੋਂ ਇਲਾਵਾ ਉੱਥੇ ਪੈਕਿੰਗ ਕੀਤੀਆਂ ਹੋਈਆਂ ਹੱਡੀਆਂ ਵੀ ਫੜੀਆਂ ਗਈਆਂ ਹਨ। ਉਹਨਾਂ ਨੇ ਅਫਸੋਸ ਜ਼ਾਹਿਰ ਕਰਦੇ ਹੋਏ ਕਿਹਾ ਕਿ ਗਊਆਂ ਦੀ ਧਰਤੀ punjab ਦੇ ਵਿੱਚ ਇਹ ਕੰਮ ਸਰਕਾਰ ਦੀ ਨੱਕ ਦੇ ਨੀਚੇ ਸ਼ਰੇਆਮ ਹੋ ਰਿਹਾ ਹੈ, ਪਰ ਸਰਕਾਰ ਦੇ ਵੱਲੋਂ ਉਹਨਾਂ ਦੀ ਇੰਟੈਲੀਜੈਂਸ ਫੇਲ ਹੋ ਚੁੱਕੀ ਹੈ। ਇਸ ਦੌਰਾਨ ਉਹਨਾਂ ਨੇ ਸਰਕਾਰ ਤੇ ਹੋਰ ਕੀ ਕੁਝ ਆਰੋਪ ਲਗਾਏ, ਤੁਸੀਂ ਆਪ ਹੀ ਦੇਖੋ ਸੁਣੋ।
ਗਊ ਹੱਤਿਆ, ਗਊ ਹੱਤਿਆ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਗਊ ਹੱਤਿਆ, ਗਊ ਹੱਤਿਆ, ਗਊ ਹੱਤਿਆ। ਹੁਣ ਮੈਂ ਇੱਕ ਬੇਨਤੀ ਸਰਕਾਰ ਨੂੰ ਹੋਰ ਕਰਨੀ ਚਾਹੁੰਦਾ ਕਿ ਜਿਹੜੇ punjab ਅਸੈਂਬਲੀ ਦੇ ਵਿੱਚ ਧਰਮਾਂ ਦੇ ਲਈ ਕਾਨੂੰਨ ਬਣਾਏ ਜਾ ਰਹੇ ਹੈ, ਉਸੇ ਤਰ੍ਹਾਂ ਗਊ ਹੱਤਿਆ ਦੇ ਲਈ ਵੀ ਕਾਨੂੰਨ ਉਹਦੇ ਵਿੱਚ ਹੀ ਮਰਜ ਕਰਨਾ ਚਾਹੀਦਾ ਹੈ। ਜੋ ਧਾਰਮਿਕ ਬੇਅਦਬੀ ਤੇ ਕਾਨੂੰਨ ਬਣਿਆ, ਉਹੀ ਗਊ ਹੱਤਿਆ ਦੀ ਤੇ ਕਾਨੂੰਨ ਬਣਨਾ ਚਾਹੀਦਾ, ਸੇਮ ਉਹੀ ਕਾਨੂੰਨ ਹੋਣਾ ਚਾਹੀਦਾ ਹੈ। ਗਊ ਟੈਕਸ punjab ਸਰਕਾਰ ਲੈ ਰਹੀ ਹੈ, ਲੇਕਿਨ ਗਊਆਂ ਦੀ ਰੱਖ ਰਖਾਵ ਦੇ ਵਿੱਚ ਉਹਦਾ ਕੋਈ ਯੋਗਦਾਨ ਨਹੀਂ ਹੈ। ਗਊਆਂ ਅੱਜ ਵੀ ਜਾਂ ਸਬਜ਼ੀ ਮੰਡੀ ਹੈ ਜਾਂ ਕਿਤੇ ਹੈ, ਗਊਆਂ ਰੁਲਦੀਆਂ ਫਿਰਦੀਆਂ ਦਇਨੀ ਸਥਿਤੀ ਦੇ ਵਿੱਚ ਹੈ। ਕੋਈ ਵੀ ਆਮ ਨਾਗਰਿਕ ਗਊ ਸੇਸ ਦੇਣ ਤੋਂ ਇਨਕਾਰ ਨਹੀਂ ਕਰ ਰਿਹਾ, ਉਹਦਾ ਗਊ ਸੇਸ ਆਟੋਮੈਟਿਕ ਕੱਟ ਰਿਹਾ, ਲੇਕਿਨ ਉਸ ਦੇ ਰੱਖ ਰਖਾਵ ਲਈ, ਗਊ ਮਾਤਾ ਦੇ ਲਈ ਉਹ ਟੈਕਸ ਵਰਤਿਆ ਨਹੀਂ ਜਾ ਰਿਹਾ। ਇਹ ਸ਼ੇਮ ਹੈ punjab ਸਰਕਾਰ ਦੇ ਉੱਤੇ। punjab ਸਰਕਾਰ, punjab ਸਰਕਾਰ, punjab ਸਰਕਾਰ। ਹੁਣ ਬੀਬੀਆਂ punjab ਭਗਵੰਤ ਮਾਨ ਦੇ ਪੁਤਲੇ ਨੂੰ ਅੱਗ ਲਾਉਣਗੀਆਂ। ਆਜੋ ਭੈਣ ਜੀ, ਅੱਗੇ ਆਜੋ। ਸਰਕਾਰ ਗਊ ਹੱਤਿਆ, ਗਊ ਹੱਤਿਆ, ਗਊ ਹੱਤਿਆ, ਗਊ ਹੱਤਿਆ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ। ਅੱਜ ਆਪਾਂ ਇੱਥੇ ਤਾਂ ਇਕੱਠੇ ਹੋਏ ਆ, ਕਿਉਂਕਿ ਫਗਵਾੜੇ ਔਰ ਅੰਮ੍ਰਿਤਸਰ ਗਊ ਹੱਤਿਆਵਾਂ ਦਾ ਇੱਕ ਕਾਂਡ ਫੜਿਆ ਗਿਆ, ਜਿਹੜੇ ਕੋਲਡ ਸਟੋਰੇਜ ਬਣਾ ਕੇ ਗਊ ਹੱਤਿਆਵਾਂ ਕਰਕੇ ਹਜ਼ਾਰਾਂ ਦੀ ਉਹਨਾਂ ਨੂੰ ਉਹਨਾਂ ਦੇ ਮਾਂਸ ਦੀ ਪੈਕਿੰਗ ਕਰਕੇ ਐਕਸਪੋਰਟ ਕਰਿਆ ਕਰਦੇ ਸੀ। ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਇੰਟੈਲੀਜੈਂਸ ਤੁਹਾਡੇ ਕੋਲ ਹੈ, ਸਾਰੀ ਸੀਆਈਡੀ ਡਿਪਾਰਟਮੈਂਟ ਤੁਹਾਡੇ ਕੋਲ ਹੈ, ਕਿਆ ਇਹ ਆਮ ਜਨਤਾ ਦਾ ਕੰਮ ਹੈ ਕਿ ਕੋਲਡ ਸਟੋਰਾਂ ਦੇ ਵਿੱਚ ਗਊ ਮਾਂਸ ਫੜਨ ਲਈ ਇੱਕ ਸਨਾਤਨੀ, ਇੱਕ ਆਮ ਨਾਗਰਿਕ ਜਾਊਗਾ? ਕਿਆ ਤੁਹਾਡਾ ਇੰਟੈਲੀਜੈਂਸ ਫੇਲਿਅਰ ਹੋ ਗਿਆ? ਭਗਵੰਤ ਮਾਨ ਜੀ, ਬਹੁਤ ਵੱਡੀਆਂ ਵੱਡੀਆਂ ਗੱਲਾਂ ਤੁਸੀਂ ਕਰਦੇ ਹੋ, ਨਸ਼ਾ ਛੁਡਾਉਣ ਦੀਆਂ ਗੱਲਾਂ ਕਰਦੇ ਹੋ, ਗਲੀ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ ਹੈ। ਔਰ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਗਊ ਹੱਤਿਆਵਾਂ ਦਾ ਕੰਮ ਕੀਤਾ ਹੈ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਫੈਕਟਰੀ ਲੱਗੀ ਹੋਈ ਸੀ ਔਰ ਜਿਹੜੇ ਉਹਨਾਂ ਦੇ ਮਾਲਕ ਸੀਗੇ ਔਰ ਜਿਹੜੇ ਉੱਥੇ ਕਾਰੀਗਰ ਸੀਗੇ, ਉਹਨਾਂ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹ ਸਾਡੀ ਹਿੰਦੂ ਯੁਵਾ ਵਾਹਿਨੀ ਦੀ ਮੰਗ ਹੈ।